Ludhiana ਤੋਂ ਬਾਅਦ ਗੁਜਰਾਤ ਵਿੱਚ ਵੀ ਆਮ ਆਦਮੀ ਪਾਰਟੀ ਨੇ ਜਿੱਤ ਦੇ ਝੰਡੇ ਗੱਡੇ ਨੇ। ਇਸੇ ਕੜੀ ਵਿੱਚ ਹੀ Ludhiana ਤੇ ਗੁਜਰਾਤ ਵਿੱਚ ਹੋਈਆਂ ਜ਼ਿਮਨੀ ਚੋਣਾਂ 'ਚ ਆਪ ਦੇ ਉਮੀਦਵਾਰਾਂ ਦੀ ਜਿੱਤ ਦੀ ਖੁਸ਼ੀ ਵਿੱਚ ਵਿਰਾਸਤੀ ਸ਼ਹਿਰ ਕਪੂਰਥਲਾ ਦੇ ਆਪ ਪਾਰਟੀ ਦੇ ਆਗੂਆਂ ਵੱਲੋਂ ਖੁਸ਼ੀ 'ਚ ਲੱਡੂ ਵੰਡੇ ਗਏ ਤੇ ਭੰਗੜਾ ਪਾਇਆ ਗਿਆ। ਇਸ ਮੌਕੇ ਆਪ ਆਗੂਆਂ ਨੇ ਖੂਬ ਜਸ਼ਨ ਮਨਾਇਆ ਤੇ ਇਸ ਮੌਕੇ ਉਹਨਾਂ ਦਾ ਕਹਿਣਾ ਸੀ ਕਿ ਆਪ ਦੀ ਜਿੱਤ ਸਭ ਦੀ ਜਿੱਤ ਹੈ ਤੇ ਸਭ ਨੇ ਮਿਲ ਕੇ ਕੰਮ ਕੀਤਾ ਸੀ। ਦੱਸ ਦਈਏ ਕਿ Ludhiana ਦੇ ਵਿੱਚ ਸੰਜੀਵ ਅਰੋੜਾ ਨੇ ਕਾਂਗਰਸ, ਬੀਜੇਪੀ ਤੇ ਅਕਾਲੀ ਦਲ ਨੂੰ ਕੜੀ ਟੱਕਰ ਦੇ ਕੇ ਇੱਕ ਇਤਿਹਾਸ ਰਚ ਦਿੱਤਾ ਹੈ। 10,000 ਵੋਟਾਂ ਦੇ ਨਾਲ ਸੰਜੀਵ ਅਰੋੜਾ ਨੇ ਜਿੱਤ ਹਾਸਲ ਕੀਤੀ ਹੈ।
ਤੋਂ ਪਹਿਲਾਂ ਤੇ ਇਲਾਕਾ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਕਿ Ludhiana ਪੱਛਮੀ ਦੀ ਜਿਹੜੀ ਚੋਣ ਹੋਈ ਹੈ, ਉਸ ਚੋਣ ਦੇ ਵਿੱਚ ਭਾਰੀ ਬਹੁਮਤ ਪ੍ਰਾਪਤ ਹੋਈ ਹੈ ਸਾਡੇ ਕੈਂਡੀਡੇਟ ਸੰਜੀਵ ਅਰੋੜਾ ਜੀ ਨੂੰ। ਔਰ ਸਭ ਤੋਂ ਵੱਡੀ ਪ੍ਰਾਪਤੀ ਇਹ ਹੈ ਕਿ ਪੰਜਾਬ ਸਰਕਾਰ ਦੀਆਂ ਜਿਹੜੀਆਂ ਕਾਰਗੁਜ਼ਾਰੀਆਂ ਨੇ, ਲੋਕਾਂ ਨੇ ਉੱਤੇ ਮੋਹਰ ਲਾਈ ਹੈ। ਔਰ ਅਸੀਂ ਜਦੋਂ ਜਾ ਕੇ ਉੱਥੇ ਵੇਖਿਆ, ਮਾਹੌਲ ਬਹੁਤ ਵਧੀਆ ਬਣਿਆ ਸੀ। ਬਾਕੀ ਜੇ ਆਪਾਂ ਦੂਜੀਆਂ ਰਾਜਸੀ ਪਾਰਟੀਆਂ ਦੀ ਗੱਲ ਕਰੀਏ, ਉਹਨਾਂ ਦਾ ਜੋ ਹਸ਼ਰ ਲੋਕਾਂ ਨੇ ਕੀਤਾ ਤੁਹਾਡੇ ਸਾਹਮਣੇ ਹੈ। ਅਸੀਂ ਕਿਸੇ ਬਾਰੇ ਕੁਝ ਨਹੀਂ ਕਹਿਣਾ, ਅਸੀਂ ਆਪਣੇ ਕੰਮਾਂ ਦੀ ਰਾਜਨੀਤੀ ਕਰਦੇ ਹਾਂ। ਵਧੀਆ ਕੰਮ ਸਾਡੀ ਪੰਜਾਬ ਸਰਕਾਰ ਨੇ ਕੀਤੇ ਨੇ, ਅਰਵਿੰਦ ਕੇਜਰੀਵਾਲ ਜੀ ਨੇ, ਭਗਵੰਤ ਮਾਨ ਦੀ ਟੀਮ ਨੇ ਕੀਤੇ ਨੇ। ਗੱਲ ਕਰੀਏ ਜੇ ਕੱਚਿਆਂ ਤੋਂ ਪੱਕੇ ਕੀਤੇ, ਉਹ ਤੁਹਾਡੇ ਸਾਹਮਣੇ, ਮੁਲਾਜ਼ਮਾਂ ਦੀ ਗੱਲ ਕਰ ਰਹੇ ਹਾਂ। ਜੇ 50,000 ਦੇ ਕਰੀਬ ਨਵੀਆਂ ਨੌਕਰੀਆਂ ਦਿੱਤੀਆਂ, ਉਹ ਵੀ ਲੋਕ ਹਿਤੈਸ਼ੀ ਕੰਮ ਹੈ। ਲੋਕਾਂ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਨੇ ਬਿਨਾਂ 1 ਰੁਪਈਆ ਲਿਆ ਜਾਂ ਕਿਤੇ ਰਿਸ਼ਵਤ ਦੀ ਕੋਈ ਵੀ ਇਹੋ ਜਿਹੀ ਕਾਰਗੁਜ਼ਾਰੀ ਨਹੀਂ ਹੋਈ ਜਿੱਥੇ ਨੌਕਰੀ ਮਿਲੀ ਹੈ। ਔਰ ਜੇ ਗੱਲ ਕਰੀਏ ਬਿਜਲੀ ਦੇ ਬਿੱਲਾਂ ਦੀ, 300 ਯੂਨਿਟ ਹਰ ਮਹੀਨੇ ਹਰ ਵਰਗ ਨੂੰ ਫ੍ਰੀ ਦੇਣਾ ਪੰਜਾਬ ਸਰਕਾਰ ਦੀ ਬਹੁਤ ਵੱਡੀ ਕਾਰਗੁਜ਼ਾਰੀ ਹੈ। ਔਰ ਇਹਦੇ ਨਾਲ ਨਾਲ ਜੇ ਅਸੀਂ ਗੱਲ ਕਰੀਏ, 900 ਦੇ ਕਰੀਬ ਮੁਹੱਲਾ ਕਲੀਨਿਕ ਖੁੱਲੇ ਨੇ। ਮੁਹੱਲਾ ਕਲੀਨਿਕਾਂ 'ਚ ਜਿੱਥੇ ਵਧੀਆ ਇਲਾਜ ਮੁਹੱਈਆ ਹੋ ਰਹੇ ਨੇ, ਜਿੱਥੇ ਹਰ ਤਰ੍ਹਾਂ ਦੇ ਟੈਸਟ ਮੁਫਤ ਨੇ, ਉਹਨਾਂ ਚੀਜ਼ਾਂ ਨੇ ਵੀ ਸਾਡੀ ਸਰਕਾਰ ਦੀ ਜਿਹੜੀ ਹੈ ਪੈਠ ਬਣਾਈ ਹੈ। ਔਰ ਗੱਲ ਕਰੀਏ ਪੰਜਾਬ ਸਰਕਾਰ ਨੇ ਜਿਹੜੀ ਭੈਣਾਂ ਨੂੰ ਮੁਫਤ ਸਹੂਲਤ ਦਿੱਤੀ ਹੈ ਬੱਸਾਂ ਦੇ ਸਫ਼ਰ ਦੀ, ਸਾਡੀਆਂ ਭੈਣਾਂ ਨਾਲ ਨੇ ਬਲਵਿੰਦਰ ਕੌਰ ਜੀ, ਦਰਜਾ ਬਦਰਜਾ ਸਾਰੇ ਸਾਡੇ ਆਗੂ ਨੇ ਆਮ ਆਦਮੀ ਪਾਰਟੀ ਕਪੂਰਥਲਾ ਦੇ ਯੂਨਿਟ ਦੇ। ਔਰ ਮੈਂ ਸਾਰਿਆਂ ਨੂੰ ਤਹਿ ਦਿਲੋਂ ਵਧਾਈ ਦਿੰਦਾ। ਔਰ ਅਸੀਂ ਵਾਕਈ ਪੰਜਾਬ ਸਰਕਾਰ ਦੀ ਜਿਹੜੀ ਨੁਮਾਇੰਦਗੀ ਇਸ ਵੇਲੇ ਕਰ ਰਹੇ ਨੇ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ, ਸੁਪਰੀਮੋ ਆਮ ਆਦਮੀ ਪਾਰਟੀ, ਉਹਨਾਂ ਨੂੰ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਇਹ ਜਿਹੜੀ ਕਰੜੀ ਮਿਹਨਤ ਦਾ ਨਤੀਜਾ ਹੈ ਔਰ ਜਿਹੜੀ ਬਹੁਤ ਵੱਡੀ ਲੀਡ ਪ੍ਰਾਪਤ ਹੋਈ ਹੈ Ludhiana ਪੱਛਮੀ ਦੇ ਵਿੱਚ, ਸੰਜੀਵ ਅਰੋੜਾ ਜੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ, ਉਹਨਾਂ ਨੇ ਮੈਂਬਰ ਪਾਰਲੀਮੈਂਟ ਹੁੰਦਿਆਂ ਵੀ ਜਿਹੜੇ ਕੰਮ ਕੀਤੇ ਨੇ, ਉਹ ਵੀ ਤੁਹਾਡੇ ਤੋਂ ਅਲੱਗ ਨਹੀਂ। ਔਰ ਹੁਣ ਜੋ ਉਹਨਾਂ ਨੇ ਵਾਅਦਾ ਕੀਤਾ ਕਿ ਮੈਂ ਹੋਰ ਵਧੀਆ ਢੰਗ ਨਾਲ ਤੁਹਾਡੇ ਰੂਬਰੂ ਹੋਵਾਂਗਾ, ਔਰ ਮੈਂ ਆਪਣੀ ਆਮ ਆਦਮੀ ਪਾਰਟੀ ਕਪੂਰਥਲਾ ਦੀ ਸਮੁੱਚੀ ਟੀਮ ਵੱਲੋਂ ਤੁਹਾਡਾ ਕੰਵਰ ਇਕਬਾਲ ਸਿੰਘ ਰਿਣੀ ਹੈ, ਮੀਡੀਆ ਦਾ ਵੀ ਤੇ ਸਾਰਿਆਂ ਦਾ ਧੰਨਵਾਦ ਕਰਦਾ।
ਅੱਜ
ਅੱਜ
ਆਮ ਆਦਮੀ ਪਾਰਟੀ ਦੀ ਸਰਕਾਰ, ਪੰਜਾਬ ਸਰਕਾਰ ਵਾਸਤੇ ਬਹੁਤ ਵੱਡਾ ਖੁਸ਼ੀ ਦਾ ਦਿਨ ਆ। ਜਿਹੜੇ ਸਾਡੇ ਸੁਪਰੀਮੋ, ਸਾਡੇ ਲੀਡਰ ਹੈਗੇ ਆ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਅਗਵਾਈ ਵਿੱਚ, ਸਾਡੇ ਨੈਸ਼ਨਲ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੀ ਅਗਵਾਈ ਵਿੱਚ ਅਤੇ ਸਾਡੇ ਪੰਜਾਬ ਪ੍ਰਭਾਰੀ ਸ੍ਰੀ ਮਨੀਸ਼ ਸਿਸੋਦੀਆ ਜੀ, ਉਹਨਾਂ ਦੀ ਟੀਮ ਦੀ ਅਗਵਾਈ ਵਿੱਚ ਜਿਹੜੀ ਇਹ ਇਲੈਕਸ਼ਨ ਲੜੀ ਗਈ ਹੈਗੀ ਆ, ਇਹ ਮੀਲ ਦਾ ਪੱਥਰ ਜਿਹੜਾ ਇਹ ਸਾਬਤ ਹੋ ਰਹੀ ਹੈ। ਇਹ ਜਿਹੜੀ ਇਲੈਕਸ਼ਨ ਜਿਹੜੀ ਹੈਗੀ ਆ, ਬਹੁਤ ਵੱਡੀ ਲੀਡ ਦੇ ਨਾਲ ਅਸੀਂ ਇਹ ਇਲੈਕਸ਼ਨ ਜਿਹੜੀ ਆ ਸੰਜੀਵ ਅਰੋੜਾ ਜੀ ਨੂੰ ਜਿਹੜੀ ਆ ਜਿਤਾਈ ਹੈਗੀ ਆ। ਔਰ ਸਾਡੇ ਵਲੰਟੀਅਰ ਸਾਥੀ ਵੱਖ-ਵੱਖ ਹਲਕਿਆਂ ਤੋਂ, ਪੂਰੇ ਪੰਜਾਬ ਦੇ ਵਿੱਚੋਂ ਸਾਡੇ ਵਲੰਟੀਅਰ ਸਾਥੀ, ਸਾਡੇ ਮੰਤਰੀ ਸਾਹਿਬਾਨ, ਸਾਡੇ ਐਮਐਲਏ ਸਾਹਿਬਾਨ, ਸਾਰਿਆਂ ਨੇ ਜਾ ਕੇ ਜਿਹੜੀ ਉੱਥੇ ਇਹ ਮਿਹਨਤ ਕੀਤੀ ਆ, ਇਹ ਕਾਬਲੇ ਤਾਰੀਫ ਹੈਗੀ ਆ ਜੀ। ਔਰ ਸਾਰੇ ਹੀ ਜਿਹੜੇ ਹੈਗੇ ਸਾਡੇ ਵਧਾਈ ਦੇ ਪਾਤਰ ਆ। ਸਾਡੇ ਕਪੂਰਥਲਾ ਹਲਕੇ ਦੇ ਜਿੰਨੇ ਵੀ ਲੀਡਰ ਸੀਗੇ, ਉਹ ਦਿਨ ਰਾਤ ਉੱਥੇ ਵਲੰਟੀਅਰ ਸਾਥੀਆਂ ਨੇ ਮਿਹਨਤ ਕੀਤੀ ਆ, ਜਾ ਕੇ ਵਾਰਡ ਟੂ ਵਾਰਡ ਗਲੀਆਂ 'ਚ ਘੁੰਮੇ ਹੈਗੇ ਆ ਸੰਜੀਵ ਅਰੋੜਾ ਜੀ ਦੇ ਕੰਪੇਨ ਦੇ ਵਿੱਚ। ਇਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਔਰ ਪੰਜਾਬ ਸਰਕਾਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਸਰਕਾਰ ਤਾਂ ਵੈਸੇ ਵੀ ਸਾਡੀ ਜਿਹੜੀ ਪੰਜਾਬ ਸਰਕਾਰ ਦੀ ਸਰਕਾਰ ਜਿਹੜੀ ਹੈਗੀ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਵੈਸੇ ਹੀ ਰਿਪੀਟ ਹੋ ਰਹੀ ਆ, ਕਿਉਂਕਿ ਇਹ ਵੋਟ ਜਿਹੜੀ ਹੈਗੀ ਆ ਪੰਜਾਬ ਸਰਕਾਰ ਦੇ ਕੰਮਾਂ ਨੂੰ ਪਈ ਆ ਜੀ। ਜਿਹੜੇ ਹੁਣ ਤੱਕ ਪੰਜਾਬ ਸਰਕਾਰ ਨੇ ਕੰਮ ਕਰ ਦਿੱਤੇ ਹੈਗੇ ਆ, ਇਹਨਾਂ ਦੇ ਕੰਮਾਂ ਨੂੰ ਵੇਖਦੇ ਹੋਏ ਲੋਕਾਂ ਨੇ ਸ੍ਰੀ ਸੰਜੀਵ ਅਰੋੜਾ ਜੀ ਨੂੰ ਆਪਣਾ ਐਮਐਲਏ ਚੁਣਿਆ Ludhiana ਦੇ ਵਿੱਚੋਂ। ਆਲਰੇਡੀ ਉਹ ਬਹੁਤ ਵਧੀਆ ਲੀਡਰ ਹੈਗੇ ਆ, ਆਲਰੇਡੀ ਉਹ ਉਸ ਹਲਕੇ ਦੇ ਵਿੱਚ ਕੰਮ ਕਰਦੇ ਪਏ ਹੈਗੇ ਆ। Ludhiana ਸ਼ਹਿਰ ਦੇ ਵਿੱਚ ਉਹ ਬਹੁਤ ਜ਼ਿਆਦਾ ਵਧੀਆ ਪਹਿਲਾਂ ਤੋਂ ਹੀ ਕੰਮ ਕਰਦੇ ਆ, ਲੋਕਾਂ ਦੇ ਹਰਮਨ ਪਿਆਰੇ ਉਹ ਲੀਡਰ ਹੈਗੇ ਆ ਔਰ ਬਹੁਤ ਹੀ ਸ਼ਾਂਤੀ ਪ੍ਰਿਯ ਜਿਹੜੇ ਹੈਗੇ ਆ ਉਹ ਲੀਡਰ ਹੈਗੇ ਆ। ਸੋ ਮੇਰਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਰੇ ਹੀ ਹਲਕਿਆਂ ਦੇ ਵਿੱਚ, ਸਾਰੇ ਪੰਜਾਬ ਨੂੰ ਇਹ ਬੇਨਤੀ ਆ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਜਿਹੜੀ ਹੈਗੀ ਆ ਉਹਨਾਂ ਨੂੰ ਤੁਸੀਂ ਵੋਟ ਦੇਣੀ ਆ, ਪੰਜਾਬ ਸਰਕਾਰ ਦੇ ਨਾਲ ਖੜੇ ਹੋਣਾ, ਪੰਜਾਬ ਸਰਕਾਰ ਨੂੰ ਸਪੋਰਟ ਕਰਨੀ ਹੈਗੀ ਆ। ਨਸ਼ਿਆਂ ਵਿਰੁੱਧ ਜਿਹੜਾ ਯੁੱਧ ਅਸੀਂ ਸ਼ੁਰੂ ਕੀਤਾ ਸੀ ਪੰਜਾਬ ਸਰਕਾਰ ਨੇ, ਲੋਕ ਬਹੁਤ ਵੱਡਾ ਹੁੰਗਾਰਾ ਭਰ ਰਹੇ ਆ, ਪੰਜਾਬ ਸਰਕਾਰ ਦੀ ਹਰ ਥਾਂ ਸਿਫਤ ਹੋ ਰਹੀ ਆ। ਦੇਖੋ, ਨਹਿਰੀ ਪਾਣੀ ਆ 92 ਤੋਂ 95% ਤੱਕ ਪਾਣੀ ਜਿਹੜਾ ਹੈਗਾ ਵਾ ਉਹ ਪਿੰਡਾਂ ਦੇ ਵਿੱਚ ਪਹੁੰਚ ਚੁੱਕਾ ਹੈਗਾ ਵਾ। ਪੰਜਾਬ ਸਰਕਾਰ ਦੇ ਕੰਮ ਬੋਲਦੇ ਪਏ ਹੈਗੇ ਆ। ਸੋ ਮੇਰਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਸਾਰੇ ਵਲੰਟੀਅਰ ਸਾਥੀਆਂ ਦਾ, ਜਿਹੜੇ ਇੱਕ ਸੱਦੇ ਤੇ ਅੱਜ ਇਸ ਖੁਸ਼ੀ ਨੂੰ ਦੁੱਗਣਾ ਕਰਨ ਵਾਸਤੇ ਇੱਥੇ ਸਰਦਾਰ ਭਗਤ ਸਿੰਘ ਚੌਂਕ ਦੇ ਵਿੱਚ ਪਹੁੰਚੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜੀ, ਜਿਹੜੀ ਆਮ ਆਦਮੀ ਪਾਰਟੀ ਨੂੰ ਇੱਕ ਇਤਿਹਾਸਿਕ ਜਿੱਤ ਪ੍ਰਾਪਤ ਹੋਈ ਹੈ, ਖਾਸ ਕਰਕੇ ਗੁਜਰਾਤ 'ਚ ਵੀ ਪ੍ਰਾਪਤ ਹੋਈ ਹੈ, ਜੋ ਕਿ ਇੱਕ ਬਹੁਤ ਵੱਡੀ ਗੱਲ ਹੈ ਕਿ ਸਾਡੀ ਪਾਰਟੀ ਹੁਣ ਹਰ ਜਗ੍ਹਾ ਤੇ ਆਪਣੇ ਕਦਮ ਫੈਲਾ ਰਹੀ ਹੈ ਔਰ ਸਾਨੂੰ ਜਿੱਤ ਪ੍ਰਾਪਤ ਹੋ ਰਹੀ ਹੈ। ਇਹ ਜਿੱਤ ਦਾ ਮੇਨ ਰੀਜ਼ਨ ਇਹ ਹੈ ਕਿ ਸਾਡੀ ਪਾਰਟੀ ਨੇਕ ਨੀਅਤੀ ਨਾਲ ਅੱਗੇ ਵਧ ਰਹੀ ਹੈ।
ਯੁੱਧ ਨਸ਼ਿਆਂ ਵਿਰੁੱਧ ਹੋ ਗਿਆ, ਸਕੂਲਾਂ ਦਾ ਨਵੀਨੀਕਰਨ ਹੋ ਗਿਆ, ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਪ੍ਰੋਜੈਕਟਸ ਚੱਲ ਰਹੇ ਨੇ। ਲੋਕ ਪਸੰਦ ਕਰ ਰਹੇ ਨੇ ਸਾਨੂੰ, ਇਸੇ ਲਈ ਅਸੀਂ ਹਰ ਕਦਮ ਅੱਗੇ ਵਧ ਰਹੇ ਹਾਂ ਔਰ ਇਸ ਜਿੱਤ ਲਈ ਮੈਂ Ludhiana ਦੇ ਸਾਰੇ ਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦੀ ਹਾਂ ਜੀ। ਆਮ ਆਦਮੀ ਪਾਰਟੀ ਨੂੰ ਵੀ ਸਾਡੇ ਸਾਰਿਆਂ ਵੱਲੋਂ, ਸਾਰੀ ਕਪੂਰਥਲਾ ਸਾਰੀ ਟੀਮ ਵੱਲੋਂ ਬਹੁਤ-ਬਹੁਤ ਵਧਾਈਆਂ।
ਦਿਨ ਜਿਹੜਾ ਬਹੁਤ ਹੀ ਖੁਸ਼ੀ ਦਾ ਦਿਨ ਹੈ। ਅੱਜ ਵੈਸਟ Ludhiana ਦੇ ਲੋਕਾਂ ਨੇ ਜੋ ਆਮ ਆਦਮੀ ਪਾਰਟੀ ਦੀਆਂ ਉਹਨਾਂ ਪੱਖੀ ਨੀਤੀਆਂ ਨੂੰ ਦੇਖਦੇ, ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਲੋਕਾਂ ਨੇ ਫਤਵਾ ਦਿੱਤਾ ਹੈ, ਬਹੁਤ ਹੀ ਸ਼ਲਾਘਾਯੋਗ ਹੈ। ਸੋ ਯੁੱਧ ਨਸ਼ਿਆਂ ਵਿਰੁੱਧ, ਸਿੱਖਿਆ ਕ੍ਰਾਂਤੀ ਤੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਆਪਾਂ ਗਿਣੀਆਂ ਨੇ ਕਿ ਮੇਰੇ ਚੇਅਰਮੈਨ ਸਾਹਿਬ ਨੇ ਬਹੁਤ ਸਾਰੀਆਂ ਗਿਣਾਈਆਂ ਨੇ ਨੀਤੀਆਂ। ਇਹਨਾਂ ਸਾਰੀਆਂ ਨੀਤੀਆਂ ਨੂੰ ਦੇਖਦੇ ਹੋਏ ਜਿਹੜੇ Ludhiana ਵਾਸੀਆਂ ਨੇ ਅੱਜ ਸ਼ਾਨਦਾਰ ਜਿੱਤ ਦਾ ਸਾਨੂੰ ਫਤਵਾ ਦਿੱਤਾ ਹੈ, ਮੈਂ ਧੰਨਵਾਦ ਕਰਦੀ ਹਾਂ ਆਮ ਆਦਮੀ ਪਾਰਟੀ ਦਾ, ਸਾਰੇ ਹੀ ਪੰਜਾਬ ਨੂੰ ਵਧਾਈ ਦਿੰਦੀ ਹਾਂ। Thank you.